ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਭੋਗ ਦੇ 47 ਨੰਬਰ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ ਤੇ ਸਾਨੂੰ ਸੁਚੇਤ ਕਰਦੇ ਨੇ ਕਿ ਬੁਢੇਪੇ ਦੇ ਵਿੱਚ ਸਰੀਰ ਦੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਸਰੀਰ ਵਿੱਚ ਉਹ ਜਵਾਨੀ ਵਾਲਾ ਬਲ ਨਹੀਂ ਰਹਿੰਦਾ, ਸਰੀਰ ਵਿੱਚ ਉਹ ਜਵਾਨੀ ਵਾਲਾ ਜੋਸ਼ ਨਹੀਂ ਰਹਿੰਦਾ। ਤਾਂ ਸਤਿਗੁਰੂ ਕਹਿੰਦੇ ਕੀ ਹੁੰਦਾ ਹੈ? ਸਿਰ ਕੰਪਿਓ, ਸਿਰ ਕੰਬਣ ਲੱਗ ਪੈਂਦਾ ਹੈ। ਪੱਗ ਡਗਮਗੇ, ਪੈਰਾਂ ਤੋਂ ਸਹੀ ਚੱਲਿਆ ਨਹੀਂ ਜਾਂਦਾ, ਚੱਲਣ ਵਾਸਤੇ ਸਹਾਰੇ ਦੀ ਲੋੜ ਪੈਂਦੀ ਹੈ। ਨੈਣ ਜੋਤ ਤੇ ਹੀਨ, ਅੱਖਾਂ ਦੇ ਵਿੱਚ ਵੇਖਣ ਦੀ ਸ਼ਕਤੀ ਘਟ ਜਾਂਦੀ ਹੈ, ਅੱਖਾਂ ਦੀ ਜੋਤ ਮੱਧਮ ਪੈ ਜਾਂਦੀ ਹੈ, ਸਾਰਾ ਕੁਝ ਧੁੰਦਲਾ ਧੁੰਦਲਾ ਨਜ਼ਰ ਆਉਣ ਲੱਗ ਪੈਂਦਾ ਹੈ। ਤਾਂ ਇਸ ਦੇ ਪਰਥਾਏ ਨਾ ਇੱਕ ਇਤਿਹਾਸ ਸਾਖੀ ਆਉਂਦੀ ਹੈ ਕਿ ਕੋਈ ਬਜ਼ੁਰਗ ਪੁਰਾਣੇ ਸਮੇਂ ਵਿੱਚ ਇੱਕ ਵੈਦ ਕੋਲ ਜਾਂਦਾ ਹੈ, ਇੱਕ ਹਕੀਮ ਕੋਲ ਜਾਂਦਾ ਹੈ ਤੇ ਕਹਿੰਦਾ, ਵੈਦ ਜੀ, ਮੇਰੇ ਨਾ ਮੱਥੇ ਦੇ ਵਿੱਚ ਚੀਸ ਪੈਂਦੀ ਰਹਿੰਦੀ ਹੈ। ਉਹ ਵੈਦ ਹਕੀਮ ਬਜ਼ੁਰਗ ਵੱਲ ਵੇਖਦਾ ਹੈ ਤੇ ਕਹਿੰਦਾ, ਬਾਬਾ, ਬੁਢੇਪੇ ਕਰਕੇ। ਕਹਿੰਦਾ ਜੀ, ਮੇਰਾ ਸਿਰ ਕੰਬਦਾ ਰਹਿੰਦਾ ਹੈ। ਕਹਿੰਦਾ ਜੀ, ਇਹ ਵੀ ਬੁਢੇਪੇ ਕਰਕੇ। ਬੜੀ ਛੇਤੀ ਭੁੱਲ ਜਾਂਦਾ ਹਾਂ। ਕਹਿੰਦਾ, ਬਾਬਾ, ਇਹ ਵੀ ਬੁਢੇਪੇ ਕਰਕੇ। ਅੱਖਾਂ ਵਿੱਚੋਂ ਕਹਿੰਦਾ ਪਾਣੀ ਵਗਦਾ ਰਹਿੰਦਾ। ਕਹਿੰਦਾ, ਬਾਬਾ, ਇਹ ਵੀ ਬੁਢੇਪੇ ਕਰਕੇ। ਜਦੋਂ ਇਸ ਤਰ੍ਹਾਂ ਚਾਰ ਪੰਜ ਵਾਰ ਉਸ ਵੈਦ ਨੇ ਸਾਰੀ ਬਿਮਾਰੀ ਦਾ ਇੱਕ ਕਾਰਨ ਬੁਢੇਪਾ ਦੱਸਿਆ ਨਾ, ਤਾਂ ਬਜ਼ੁਰਗ ਨੂੰ ਗੁੱਸਾ ਆ ਗਿਆ, ਆਪੇ ਤੋਂ ਬਾਹਰ ਹੋ ਗਿਆ। ਕਹਿੰਦਾ, ਤੂੰ ਕਾਹਦਾ ਵੈਦ, ਕਾਹਦਾ ਹਕੀਮ, ਤੈਨੂੰ ਹਰੇਕ ਬਿਮਾਰੀ ਦਾ ਕਾਰਨ ਤੂੰ ਬੁਢੇਪਾ ਦੱਸੀ ਜਾ ਰਿਹਾ। ਤੇ ਗੁੱਸਾ ਜਦੋਂ ਆਇਆ ਨਾ, ਉਹ ਵੈਦ ਹੱਸ ਪਿਆ। ਕਹਿੰਦਾ, ਬਾਬਾ, ਆਹ ਜੋ ਗੁੱਸਾ ਆ ਰਿਹਾ ਹੈ ਨਾ, ਇਹ ਵੀ ਬੁਢੇਪੇ ਕਰਕੇ ਆਉਂਦਾ ਹੈ, ਕਿਉਂਕਿ ਹੋਰ ਤਾਂ ਤੂੰ ਕੁਝ ਕਰ ਨਹੀਂ ਸਕਦਾ, ਹੁਣ ਗੁੱਸਾ ਹੀ ਪੱਲੇ ਰਹਿ ਗਿਆ। ਤੋ ਗੁਰੂ ਪਿਆਰਿਓ, ਸਤਿਗੁਰੂ ਪਾਤਸ਼ਾਹ ਕਹਿੰਦੇ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਐ ਇਨਸਾਨ, ਕਿੰਨੀ ਬਦਕਿਸਮਤੀ ਹੈ ਤੇਰੀ, ਕਿੰਨੀ ਬਦਕਿਸਮਤੀ ਹੈ ਕਿ ਤੂੰ ਬੁਢੇਪੇ ਦੇ ਵਿੱਚ ਪਹੁੰਚ ਗਿਆ, ਪਰ ਤੈਨੂੰ ਅਜੇ ਤੱਕ ਨਾਮ ਦਾ ਰਸ ਨਹੀਂ ਆਇਆ, ਤੂੰ ਨਾਮ ਦਾ ਰਸ ਨਹੀਂ ਮਾਣਿਆ, ਇਹ ਤੇਰੀ ਬਦਕਿਸਮਤੀ ਹੈ।